ਸਰਕਾਰਾਂ ਦਾ ਸਹਿਯੋਗ ਕਿਵੇਂ ਰਿਹਾ ਇਹਦੇ ਵਿੱਚ ਜੀ?
ਮੇਰਾ ਇਹ ਵਿਸ਼ਾ ਨਹੀਂ ਰਾਜਨੀਤੀ ਦਾ।
ਪਰ ਸਾਨੂੰ ਲੱਗਦਾ ਨਹੀਂ, ਤਾਂ ਕਰਕੇ ਤੁਹਾਨੂੰ ਸਵਾਲ ਕੀਤਾ ਸੀਗਾ ਜੀ।
ਹਾਂਜੀ, ਜਿੱਥੇ ਗੁਰੂ ਕੀ ਬਖਸ਼ਿਸ਼ ਹੈ ਉੱਥੇ ਫਿਰ ਕਿਸੇ ਦੀ ਲੋੜ ਨਹੀਂ।
ਹੂੰ।
ਵੈਸੇ ਸਰਕਾਰਾਂ ਦਾ ਇਹ ਫਰਜ਼ ਬਣਦਾ ਵੀ ਉਹ ਆਪਣੇ ਫਰਜ਼ ਨੂੰ ਸਮਝਣ ਤੇ ਨਿਭਾਉਣ ਵੀ।
ਹਾਂ ਨਹੀਂ। ਮੋਗਾ ਡਰੋਲੀ ਭਾਈ ਤੋਂ ਬਾਬਾ ਜੀ ਪਹੁੰਚੇ ਨੇ, ਤਾਂ ਸੰਗਤਾਂ ਵੀ ਨਾਲ ਪਹੁੰਚੀਆਂ, ਬੜੀ ਮਿਹਨਤ ਕਰ ਰਹੀਆਂ ਨੇ। ਤਾਂ ਲਗਾਤਾਰ ਪਹਿਰਾ ਇਹਨਾਂ ਦਾ ਲੱਗਿਆ ਔਰ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਪਹਿਰਾ ਲੱਗਿਆ ਰਹੂਗਾ ਜਦੋਂ ਤੱਕ ਇਹ ਬੰਨ ਪੱਕੇ ਨਹੀਂ ਹੁੰਦੇ।
ਜਿਨ੍ਹਾਂ ਨੂੰ ਨਸ਼ੇੜੀ ਕਹਿ ਕਹਿ ਕੇ ਬਦਨਾਮ ਕੀਤਾ ਜਾਂਦਾ ਰਿਹਾ, ਤੇ ਇਹ ਗੁਰੂ ਕੀ ਬਖਸ਼ਿਸ਼ ਨਾਲ ਉਹ ਜਵਾਨੀ ਹੈ ਜਿਹੜੀ ਦਰਿਆਵਾਂ ਅੱਗੇ ਡਟ ਕੇ ਤੇ ਉਹਨਾਂ ਅੱਗੇ ਕਢਾ ਕੇ ਮਤਲਬ ਬੰਨਾਂ ਨੂੰ ਲੱਗਦੇ ਖੋਰੇ ਨੂੰ ਰੋਕ ਰਹੀ ਆ।
ਹੂੰ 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 ਹੂੰ।
ਤੇ ਜਿਹੜੇ ਬਦਨਾਮ ਕਰਨ ਵਾਲੀਆਂ ਹਸਤੀਆਂ ਉਹਨਾਂ ਦੇ ਕਦੇ ਦਰਸ਼ਨ ਨਹੀਂ ਹੁੰਦੇ। ਜਿੰਨਾ ਚਿਰ ਲੋੜ ਆ ਉਹਨਾਂ ਚਿਰ ਹਾਜ਼ਰ ਆ।
ਡਰੋਲੀ ਭਾਈ ਫਿਰ ਕਿੰਨਾ ਪੈਂਦਾ? ਕਾਫੀ ਪੈ ਜਾਂਦਾ ਇੱਧਰ।
ਸੱਤਰ ਕੁ ਕਿਲੋਮੀਟਰ ਹੋਣਾ, ਸੱਤਰ ਪਝੱਤਰ ਕਿਲੋਮੀਟਰ।
ਬੜੀ ਦੂਰ ਆ ਕੇ ਪਹਿਰਾ ਲਾਇਆ ਤੁਸੀਂ। ਨੁਕਸਾਨ ਬਾਬਾ ਜੀ ਕਿੰਨਾ ਕੁ ਹੋਇਆ ਪਿਆ ਜੀ?
ਨੁਕਸਾਨ ਤੇ ਗਿਣਤੀ ਮਿਣਤੀ ਤੋਂ ਬਾਹਰ ਆ, ਬਹੁਤ ਨੁਕਸਾਨ ਹੋਇਆ।
ਸਮਝੋ ਬਾਹਰ ਹੈ।
ਜਦੋਂ ਫਸਲਾਂ ਤਬਾਹ ਹੁੰਦੀਆਂ, ਜ਼ਮੀਨਾਂ ਖਰਾਬ ਹੁੰਦੀਆਂ, ਦੁੱਧ ਦਾ ਧੰਦਾ ਖਰਾਬ ਹੁੰਦਾ, ਉਹਦੇ ਨਾਲ ਨਾਲ ਜਿਹੜੇ ਉੱਥੇ ਕਿਰਤ ਵਿੱਚ ਜੁੜੇ ਮਜ਼ਦੂਰ ਆ ਉਹਨਾਂ ਦਾ ਵੀ ਭਾਰੀ ਨੁਕਸਾਨ ਹੁੰਦਾ।
ਉਸ ਤੋਂ ਬਾਅਦ ਬਿਮਾਰੀਆਂ ਚੱਲਣੀਆਂ, ਬੱਚਿਆਂ ਨੂੰ ਕਿਤਾਬਾਂ ਦੀ ਲੋੜ ਹੈ। ਸੰਗਤਾਂ ਨੇ ਬੜੀ ਆਪਣਾ ਫਰਜ਼ ਨਿਭਾਇਆ, ਬੜਾ ਕੁਝ ਖਾਣ ਪੀਣ ਨੂੰ ਬੜੀ ਚੀਜ਼ਾਂ ਲਿਆਂਦੀਆਂ, ਪਰ ਇਦੋਂ ਆਉਣ ਵਾਲਾ ਸਮਾਂ ਲੱਗਦਾ ਕਿ ਹੋਰ ਮਾੜਾ ਹੋਊਗਾ, ਸਕਿਨ ਦੀ ਪ੍ਰੋਬਲਮ ਹੋਊਗੀ। ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਲੈ ਕੇ?
ਜਿਨ੍ਹਾਂ ਨੇ ਸੇਵਾ ਕੀਤੀ ਆ, ਨਮਸਕਾਰ ਆ ਉਹਨਾਂ ਦੇ ਪਿਆਰ ਨੂੰ। ਅਜੇ ਵੱਡੀ ਲੋੜ ਬਾਕੀ ਇਸ ਤੋਂ ਬਾਅਦ।
ਬਿਲਕੁਲ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਇਸ ਟਾਈਮ ਅਸੀਂ ਫਿਰੋਜ਼ਪੁਰ ਜ਼ਿਲ੍ਹਾ ਰੁਕਣ ਵਾਲਾ ਖੜੇ ਹਾਂ, ਤਾਂ ਰੁਕਣ ਵਾਲਾ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਫੌਜਾਂ ਡਟੀਆਂ ਹੋਈਆਂ ਨੇ, ਤਾਂ ਵੱਖ-ਵੱਖ ਫੌਜਾਂ ਜਿਹੜੀਆਂ ਹੈਗੀਆਂ ਆਪਣਾ ਫਰਜ਼ ਨਿਭਾ ਰਹੀਆਂ ਨੇ ਇੱਥੇ। ਤਾਂ ਡੋਲੀ ਭਾਈ ਤੋਂ ਬਾਬਾ ਜੀ ਪਹੁੰਚੇ ਆ। ਬਾਬਾ ਜੀ, ਤੁਹਾਡਾ ਪੂਰਾ ਨਾਮ ਔਰ ਤੁਸੀਂ ਕਿੰਨੇ ਦਿਨਾਂ ਦੇ ਇੱਥੋਂ?
ਮੇਰਾ ਨਾਮ ਗੁਰਨਾਮ ਸਿੰਘ, ਕਾਰ ਸੇਵਾ ਡਰੋਲੀ ਭਾਈ। ਜਦੋਂ ਇੱਥੇ ਬੰਨ੍ਹ ਨੂੰ ਢਾਹ ਲੱਗਣੀ ਸ਼ੁਰੂ ਹੋਈ ਆ ਤੇ ਆ ਸਰਪੰਚ ਸਾਹਿਬ ਉਹਨਾਂ ਨੇ ਦੱਸਿਆ ਰਾਤ ਲੇਟ, ਅਗਲੇ ਦਿਨ ਤੋਂ ਸੰਗਤਾਂ, ਸੇਵਾਦਾਰ, ਸਾਰੀ ਟੀਮ ਇੱਥੇ ਆ ਕੇ ਲੱਗ ਗਈ ਤੇ ਗੁਰੂ ਕਿਰਪਾ ਨਾਲ ਇਹ ਇਹਨੂੰ ਰੋਕਣ ਦਾ ਯਤਨ ਸੇਵਾ ਵਿੱਚ ਜੁਟੀ ਸੰਗਤ ਸਾਰੀ।
ਜੀ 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 ਹੂੰ ਹੂੰ ਜੀ ਜੀ। ਬਾਬਾ ਜੀ, ਪਾਣੀ ਬੜਾ ਛਾਲਾਂ ਮਾਰਦਾ ਤੇ ਮਨ ਨੂੰ ਡਰ ਪੈਂਦਾ ਵੀ ਇੰਨਾ ਜ਼ਿਆਦਾ ਪਾਣੀ ਆ, ਤੇ ਬੰਨ ਜਿਹੜੇ ਹੈਗੇ ਫੌਜਾਂ ਨੇ ਲਾਇਆ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮਾਲਕ ਦਾ ਹੁਕਮ ਆ, ਬੰਦੇ ਦੇ ਵੱਸ ਆ ਉਦਮ ਕਰਨਾ, ਯਤਨ ਕਰਨਾ, ਉਪਰਾਲਾ ਕਰਨਾ, ਮਿਹਨਤ ਕਰਨੀ ਤੇ ਅਰਦਾਸ ਕਰਨੀ।
ਜੀ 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 ਜੀ
ਅੱਗੇ ਤਾਂ ਕਰਤਾਰ ਦੇ ਵਾਹਿਗੁਰੂ ਦੇ ਹੁਕਮ ਚ ਆ ਤੇ ਉਹਦੀ ਕਿਰਪਾ ਨਾਲ ਅਜੇ ਤੱਕ ਤਾਂ ਸੰਗਤਾਂ, ਸੇਵਾਦਾਰ ਸਾਰੇ ਰਲ ਮਿਲ ਕੇ ਸਫਲ ਨੇ ਇਸ ਗੱਲ 'ਚ ਰੁਕਿਆ ਹੋਇਆ।
ਹੂੰ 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 ਹੂੰ।
ਹਾਂਜੀ,
ਫੌਜਾਂ ਲੱਗੀਆਂ ਹੋਈਆਂ, ਫੌਜਾਂ ਲੱਗੀਆਂ ਹੋਈਆਂ ਜਿਵੇਂ ਉਹਨਾਂ ਦਾ ਘਰ ਦਾ ਲੈਂਟਰ ਪੈਂਦਾ ਹੋਵੇ, ਬੜੀ ਸ਼ਰਧਾ ਦੇ ਨਾਲ ਲੱਗੀਆਂ ਹੋਈਆਂ।
ਇਹ ਤਾਂ ਐਵੇਂ ਸਤਿਗੁਰੂ ਜੀ ਦੇ ਬਖਸ਼ਿਸ਼ ਸੰਸਕਾਰ ਨੇ ਨਾ ਗੁਰਮਤਿ ਦਾ, ਇਹ ਬਈ ਸਭੇ ਸਾਂਝੀ ਵਾਲ ਸਦਾਇ ਤੂੰ ਕਿਸੇ ਨੇ ਦੱਸੇ ਬਾਹਰਾ ਜੀ, ਸਾਰੇ ਆਪਣੇ ਆ, ਇੱਕ ਇੱਕ ਗੁਰੂ ਪਰਿਵਾਰ ਦੇ ਮੈਂਬਰ ਆ।
ਜੀ
ਤੇ ਉਸ ਸਤਿਗੁਰੂ ਜੀ ਦੀ ਬਖਸ਼ਿਸ਼ ਪ੍ਰੇਰਨਾ ਦੇ ਜਿਹੜੇ ਸੰਸਕਾਰ ਆ ਉਹਦੇ ਅੰਤਰਗਤ ਇਹਨਾਂ ਦਾ ਕੋਈ ਲੈਣ ਦੇਣ ਵੀ ਕਈ ਤਾਂ ਬਹੁਤ ਦੂਰੋਂ ਐ, ਇਸ ਇਲਾਕੇ ਨਾਲ ਵੀ ਕੋਈ ਉਹਨਾਂ ਦਾ ਸੰਬੰਧ ਨਹੀਂ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਦਰ ਘਰ ਡਰੋਲੀ ਭਾਈ ਨਾਲ ਜੁੜੀਆਂ ਸੰਗਤਾਂ ਬਹੁਤ ਬਹੁਤ ਦੂਰੋਂ ਵੀ ਨੇ, ਜਿਹੜੇ ਕਦੀ ਇੱਥੇ ਲੰਘੇ ਹੀ ਨਹੀਂ, ਉਹ ਵੀ ਗੁਰੂ ਕਿਰਪਾ ਨਾਲ ਤੇ ਉਹ ਗੁਰੂ ਕੇ ਪਿਆਰ ਵਿੱਚ ਵੀ ਸਾਰੇ ਜਿਹੜੇ ਪੰਜਾਬੀ ਨੇ, ਇੱਕ ਅਸੀਂ ਪਰਿਵਾਰ ਆ, ਭੈਣ ਭਰਾ, ਤੇ ਉਹ ਭੈਣ ਭਰਾਵਾਂ ਦੇ ਦੁੱਖ ਵਿੱਚ ਵੱਧ ਤੋਂ ਵੱਧ ਉਦਮ ਯਤਨ ਉਪਰਾਲਾ ਕੀਤਾ ਜਾ ਰਿਹਾ।
ਸਰਕਾਰਾਂ ਦਾ ਸਹਿਯੋਗ ਕਿਵੇਂ ਰਿਹਾ ਇਹਦੇ ਵਿੱਚ?
ਸਰਕਾਰਾਂ ਦਾ ਸਹਿਯੋਗ, ਮੇਰਾ ਇਹ ਵਿਸ਼ਾ ਨਹੀਂ ਰਾਜਨੀਤੀ, ਮੈਂ ਤੇ ਗੁਰੂ ਕਾ
ਸਾਨੂੰ ਲੱਗਦਾ ਨਹੀਂ, ਤਾਂ ਕਰਕੇ ਤੁਹਾਨੂੰ ਸਵਾਲ ਕੀਤਾ ਸੀ।
ਹਾਂਜੀ, ਤੇ ਇਸ ਕਰਕੇ ਆ ਵੀ ਇਹ ਗੁਰੂ ਕੀ ਬਖਸ਼ਿਸ਼ ਹੀ ਵਰਤ ਰਹੀ ਹੈ।
ਜੀ ਜੀ।
ਤੇ ਜਿੱਥੇ ਗੁਰੂ ਕੀ ਬਖਸ਼ਿਸ਼ ਆ ਉੱਥੇ ਫਿਰ ਕਿਸੇ ਦੀ ਲੋੜ ਨਹੀਂ। ਵੈਸੇ ਸਰਕਾਰਾਂ ਦਾ ਇਹ ਫਰਜ਼ ਬਣਦਾ ਵੀ ਉਹ ਆਪਣੇ ਫਰਜ਼ ਨੂੰ ਸਮਝਣ ਤੇ ਨਿਭਾਉਣ ਵੀ। ਇਹ ਤੇ ਗੁਰੂ ਕੀ ਸੰਗਤ ਆ। ਮੈਂ ਅੱਗੇ ਵੀ ਜ਼ਿਕਰ ਕਰਿਆ ਕਰਦਾ ਵੀ ਜਿਹੜੀ ਜਵਾਨੀ ਹੈ ਪੰਜਾਬ ਦੀ, ਜਿਨ੍ਹਾਂ ਨੂੰ ਨਸ਼ੇੜੀ ਕਹਿ ਕਹਿ ਕੇ ਬਦਨਾਮ ਕੀਤਾ ਜਾਂਦਾ ਰਿਹਾ, ਤੇ ਇਹ ਗੁਰੂ ਕੀ ਬਖਸ਼ਿਸ਼ ਨਾਲ ਉਹ ਜਵਾਨੀ ਹੈ ਜਿਹੜੀ ਦਰਿਆਵਾਂ ਅੱਗੇ ਡਟ ਕੇ ਤੇ ਉਹਨਾਂ ਅੱਗੇ ਕਢਾ ਕੇ ਮਤਲਬ ਬੰਨਾਂ ਨੂੰ ਲੱਗਦੇ ਖੋਰੇ ਨੂੰ ਰੋਕ ਰਹੀ ਆ। ਤੇ ਜਿਹੜੇ ਬਦਨਾਮ ਕਰਨ ਵਾਲੀਆਂ ਹਸਤੀਆਂ ਉਹਨਾਂ ਦੇ ਕਦੇ ਦਰਸ਼ਨ ਨਹੀਂ ਹੁੰਦੇ।
ਜੀ ਬਿਲਕੁਲ।
ਇਹ ਤੇ ਗੁਰੂ ਕੀ ਬਖਸ਼ਿਸ਼ ਵਰਤੀ ਵਾਹਿਗੁਰੂ ਦੀ, ਪਰਮੇਸ਼ਰ ਦੀ, ਭਗਵਾਨ ਦੀ।
ਤੁਹਾਡਾ ਵਰ ਪਹਿਰਾ ਕਿੰਨੇ ਦਿਨ ਰਹੂਗਾ ਰਹੂਗਾ ਇੱਥੇ?
ਇਹਦਾ ਸੰਗਤ ਜਿਵੇਂ ਕਵੇ, ਜਿੰਨਾ ਚਿਰ ਕਵੇ ਆ, ਜਿੰਨਾ ਚਿਰ ਆ ਲੋੜ ਆ ਉਹਨਾਂ ਚਿਰ ਹਾਜ਼ਰ ਆ।
ਹਾਂਜੀ, ਡਰੋਲੀ ਭਾਈ ਫਿਰ ਕਿੰਨਾ ਪੈਂਦਾ? ਕਾਫੀ ਪੈ ਜਾਂਦਾ ਇੱਥੋਂ ਤੱਕ।
ਡਰੋਲੀ ਭਾਈ ਇੱਥੋਂ ਸੱਤਰ ਕੁ ਕਿਲੋਮੀਟਰ ਹੋਣਾ, ਸੱਤਰ ਪਝੱਤਰ ਕਿਲੋਮੀਟਰ।
ਬੜੀ ਦੂਰ ਆ ਕੇ ਪਹਿਰਾ ਲਾਇਆ ਤੁਸੀਂ।
ਬੜੀ ਦੂਰ ਆ ਵੀ ਉਹ ਗੁਰੂ ਕਾ ਇਤਿਹਾਸਕ ਸਥਾਨ ਆ ਨਾ।
ਜੀ।
ਇਸ ਇਲਾਕੇ ਦੀ ਮਖੂ ਇਲਾਕੇ ਵਿੱਚ ਵੀ ਬਹੁਤ ਸਾਰੀ ਸੰਗਤ ਗੁਰੂ ਕੇ ਪਵਿੱਤਰ ਸਥਾਨ ਨਾਲ ਜੁੜੀ ਹੈ।
ਜੀ ਜੀ।
ਇੱਥੇ ਵੀ ਆ ਹਰੀਕੇ ਹੱਡ ਤੋਂ ਪਰੇ ਵੀ ਬਸਤੀ ਲਾਲ ਸਿੰਘ, ਉਸ ਇਲਾਕੇ ਵਿੱਚ ਵੀ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਹੋਇਆ, ਲੀਕੇਜ ਹੋ ਗਈ।
ਹਾਂਜੀ।
ਦੂਜੇ ਪਾਸੇ ਪੰਦਰਾਂ ਵੀਹ ਕਿੱਲੇ ਜ਼ਮੀਨ ਲੀਕੇਜ ਨਾਲ ਭਰ ਗਈ, ਉਹ ਟੁੱਟ ਸਕਦਾ ਸੀ, ਉੱਥੇ ਵੀ ਪਹਿਰਾ ਲਾਇਆ ਸੰਗਤ ਨੇ ਰਲ ਮਿਲ ਕੇ, ਇੱਥੇ ਵੀ ਤੇ ਉੱਥੇ ਵੀ।
ਨੁਕਸਾਨ ਬਾਬਾ ਜੀ ਕਿੰਨਾ ਕੁ ਹੋਇਆ ਪਿਆ ਜੀ?
ਨੁਕਸਾਨ ਤੇ ਗਿਣਤੀ ਮਿਣਤੀ ਤੋਂ ਬਾਹਰ ਬਹੁਤ ਨੁਕਸਾਨ ਹੋਇਆ।
ਸਮਝੋ ਬਾਹਰ ਹੈ।
ਕਿ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ ਬੜੀ ਮਿਹਨਤ ਕਰਕੇ ਫਸਲ ਤਿਆਰ ਕਰ ਲਈ, ਸਾਰਾ ਖਰਚਾ ਹੋ ਗਿਆ, ਹੁਣ ਕੱਟਣੀ ਬਾਕੀ ਸੀ। ਜਿਹੜੀ ਐਨ ਬਣੀ ਪੱਕੀ ਫਸਲ ਜਿਹੜੀ ਉਹ ਤਬਾਹ ਹੋ ਗਈ। ਤੇ ਉਹਦੇ ਨਾਲ ਦੀ ਨਾਲ ਤੁਸੀਂ ਜਾਣਦੇ ਹੀ ਹੋ ਵੀ ਇਹ ਇਹ ਵਰਤਾਰਾ ਆਮ ਹੀ ਵਰਤਦਾ ਰਹਿੰਦਾ। ਉਹਦੇ ਨਾਲ ਜ਼ਮੀਨਾਂ ਵੀ ਤਬਾਹ ਹੋ ਜਾਂਦੀਆਂ, ਕਿਤੇ ਪੰਜ ਸੱਤ ਅੱਠ ਅੱਠ ਫੁੱਟ ਤੱਕ ਉੱਚਾ ਕਿਤੇ ਟੋਏ।
ਤੇ ਫ- ਫਸਲ ਵੀ ਤਬਾਹ, ਸਹਾਇਕ ਧੰਦਾ ਜਿਹੜਾ ਦੁੱਧ ਦਾ, ਉਹ ਉਹਦੇ ਤੇ ਵੀ ਬੜਾ ਵੱਡਾ ਅਸਰ ਪੈਂਦਾ। ਤੇ ਜਦੋਂ ਫਸਲਾਂ ਤਬਾਹ ਹੁੰਦੀਆਂ, ਜ਼ਮੀਨਾਂ ਖਰਾਬ ਹੁੰਦੀਆਂ, ਦੁੱਧ ਦਾ ਧੰਦਾ ਖਰਾਬ ਹੁੰਦਾ, ਉਹਦੇ ਨਾਲ ਨਾਲ ਜਿਹੜੇ ਉੱਥੇ ਕਿਰਤ ਵਿੱਚ ਜਿਹੜੇ ਮਜ਼- ਮਜ਼ਦੂਰ ਆ, ਉਹਨਾਂ ਦਾ ਵੀ ਭਾਰੀ ਨੁਕਸਾਨ ਹੁੰਦਾ।
ਬਾਬਾ ਜੀ, ਇਸ ਤੋਂ ਬਾਅਦ ਬਿਮਾਰੀਆਂ ਚੱਲਣੀਆਂ, ਬੱਚਿਆਂ ਨੂੰ ਕਿਤਾਬਾਂ ਦੀ ਲੋੜ ਹੈ।
ਹਾਂਜੀ।
ਸੰਗਤਾਂ ਨੇ ਬੜੀ ਅ, ਆਪਣਾ ਆਪਣਾ ਫਰਜ਼ ਨਿਭਾਇਆ, ਬੜਾ ਕੁਝ ਖਾਣ ਪੀਣ ਨੂੰ ਬੜੀ ਚੀਜ਼ਾਂ ਲਿਆਂਦੀਆਂ, ਪਰ ਇਦੋਂ ਆਉਣ ਵਾਲਾ ਸਮਾਂ ਲੱਗਦਾ ਕਿ ਹੋਰ ਮਾੜਾ ਹੋਊਗਾ, ਸਕਿਨ ਦੀ ਪ੍ਰੋਬਲਮ ਹੋਊਗੀ। ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਲੈ ਕੇ?
ਬਿਲਕੁਲ ਬਿਲਕੁਲ, ਜੇ ਆਪਾਂ ਇਹਨੂੰ ਇੱਕ ਦੂਜੇ ਦ੍ਰਿਸ਼ਟੀਕੋਣ ਤੋਂ ਦੇਖੀਏ, ਆ ਪਾਣੀ ਉਤਰਨਾ ਹੁਣ ਤੇ ਇਹਦੋਂ ਅੱਗੇ ਅਸਲ ਨੁਕਸਾਨ ਸ਼ੁਰੂ ਹੋਣਾ।
ਜੀ। ਬਿਲਕੁਲ, ਹਾਂਜੀ, ਉਹੀ ਮੈਂ ਕਹਿ ਰਿਹਾ।
ਬਿਮਾਰੀਆਂ ਜਿਵੇਂ ਤੁਸੀਂ ਕਿਹਾ ਫੈਲਣੀਆਂ, ਬਿਮਾਰੀਆਂ ਦੇ ਫੈਲਣ ਨਾਲ ਫਿਰ ਜਿਹੜੀ ਉਹ ਫਸਲ ਦੇ ਨਾਲ ਜ਼ਮੀਨ ਦੀ ਤਬਾਹੀ ਹੋ ਗਈ ਆ।
ਹਾਂਜੀ। ਹਾਂਜੀ ਹਾਂਜੀ।
ਅਗਲੀ ਫਸਲ ਵੀ ਬੀਜਣ ਲਈ ਤੇਲ, ਬੀਜ, ਖਾਦ, ਫਿਰ ਫਸਲ ਵਾਸਤੇ ਜ਼ਮੀਨ ਦਾ ਪੱਧਰਾ ਕਰਨਾ, ਇਹ ਵੱਡੀਆਂ ਲੋੜਾਂ ਨੇ।
ਹੂੰ। ਜੀ ਜੀ।
ਘਰ ਢਹਿ ਗਏ ਆ, ਪਸ਼ੂਆਂ ਦਾ ਨੁਕਸਾਨ ਹੋ ਗਿਆ।
ਹੂੰ। ਸੋ
ਇਹਦਾ ਅਸਲ ਨੁਕਸਾਨ ਜਿਹੜਾ ਨਾ, ਜਿਨ੍ਹਾਂ ਨੇ ਸੇਵਾ ਕੀਤੀ ਆ, ਨਮਸਕਾਰ ਆ ਉਹਨਾਂ ਦੇ ਪਿਆਰ ਨੂੰ।
ਹੂੰ।
ਸੇਵਾ ਕਰ ਰਹੀਆਂ ਨੇ ਜਿਹੜੀਆਂ ਸੰਸਥਾਵਾਂ, ਧਾਰਮਿਕ ਜਥੇਬੰਦੀਆਂ। ਪਰ ਇਹ ਬੇਨਤੀ ਹੈ ਵੀ ਅਜੇ ਅਜੇ ਵੱਡੀ ਲੋੜ ਬਾਕੀ ਇਸ ਤੋਂ ਬਾਅਦ, ਉਹਦੇ 'ਚ ਵੀ ਰਲ ਮਿਲ ਕੇ ਸਾਰਿਆਂ ਨੂੰ ਇਸੇ ਤਰ੍ਹਾਂ ਸਹਿਯੋਗ ਕਰ ਕਰਨਾ ਚਾਹੀਦਾ ਕਿ ਉਹ ਕਿਸਾਨਾਂ ਦੀਆਂ ਜ਼ਮੀਨਾਂ ਪੱਧਰੀਆਂ ਕੀਤੀਆਂ ਜਾਣ, ਫਿਰ ਉਹਦੇ ਵਿੱਚ ਫਸਲ ਬੀਜਣ ਯੋਗ ਥਾਂ ਬਣੇ, ਫਿਰ ਉਹਦੇ ਵਾਸਤੇ ਬੀਜ ਦਾ, ਖਾਦ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਬੀਜ ਕੇ ਦਿੱਤੀਆਂ ਜਾਣ।
ਬਿਲਕੁਲ, ਹਾਂਜੀ। ਜੀ ਜੀ। ਹੂੰ। ਬਿਲਕੁਲ।
ਇਹ ਕਰਨ ਦੀ ਲੋੜ ਹੈ।
ਜੀ। ਮੋਗਾ ਡਰੋਲੀ ਭਾਈ ਤੋਂ ਬਾਬਾ ਜੀ ਪਹੁੰਚੇ ਨੇ, ਤਾਂ ਸੰਗਤਾਂ ਵੀ ਨਾਲ ਪਹੁੰਚੀਆਂ, ਬੜੀ ਮਿਹਨਤ ਕਰ ਰਹੀਆਂ ਨੇ। ਤਾਂ ਲਗਾਤਾਰ ਪਹਿਰਾ ਇਹਨਾਂ ਦਾ ਲੱਗਿਆ ਔਰ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਪਹਿਰਾ ਲੱਗਿਆ ਰਹੂਗਾ ਜਦੋਂ ਤੱਕ ਇਹ ਬੰਨ ਪੱਕੇ ਨਹੀਂ ਹੁੰਦੇ। ਤਾਂ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਫੈਲਣਗੀਆਂ, ਉੱਥੇ ਵੀ ਬਾਬਾ ਜੀ ਵੱਲੋਂ ਕਿਹਾ ਗਿਆ ਕਿ ਇਸ ਦੇ ਉੱਤੇ ਵੀ ਸੰਗਤਾਂ ਜਿਹੜੀਆਂ ਹੈਗੀਆਂ ਉਹ ਜ਼ਰੂਰ ਆ ਵੱਧ ਚੜ੍ਹ ਕੇ ਜਿਹੜੇ ਹੈਗੇ ਆ ਇਹਨਾਂ ਲੋਕਾਂ ਦੀ ਮਦਦ ਜਿਹੜੇ ਹੈਗੇ ਜ਼ਰੂਰ ਕਰਨਗੀਆਂ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਰੁਕਣ ਵਾਲਾ, ਫਿਰੋਜ਼ਪੁਰ।